ਬੰਦਾ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੇ, ਪਰ ਕਿਸਮਤ ਦਾ ਲਿਖਿਆ ਬਦਲ ਨਹੀਂ ਸਕਦਾ। ਦੋਸਤੋ, ਅੱਜ ਵਾਲੀ ਕਹਾਣੀ ਤੋਂ ਅਸੀਂ ਸਮਝਾਂਗੇ ਕਿਸਮਤ ਦੀ ਖੇਡ। ਬਹੁਤ ਸਮੇਂ ਪਹਿਲਾਂ ਦੀ ਗੱਲ ਹੈ, ਕਿਸੇ ਪਿੰਡ 'ਚ ਇੱਕ ਬਹੁਤ ਗਿਆਨੀ ਪੰਡਤ ਰਹਿੰਦਾ ਸੀ। ਇੱਕ ਵਾਰੀ ਉਹ ਆਪਣੇ ਬਚਪਨ ਦੇ ਦੋਸਤ ਨੂੰ ਮਿਲਣ ਦੂਜੇ ਪਿੰਡ ਜਾ ਰਿਹਾ ਸੀ। ਉਹਦਾ ਉਹ ਦੋਸਤ ਬਚਪਨ ਤੋਂ ਹੀ ਗੂੰਗਾ ਤੇ ਇੱਕ ਪੈਰ ਤੋਂ ਅਪਾਹਜ ਸੀ। ਉਸ ਪੰਡਤ ਦੇ ਪਿੰਡ ਤੋਂ ਉਸ ਦੇ ਦੋਸਤ ਦਾ ਪਿੰਡ ਕਾਫੀ ਦੂਰ ਸੀ। ਉੱਥੇ ਜਾਣ ਲਈ ਵਿੱਚ ਹੋਰ ਵੀ ਕਈ ਛੋਟੇ-ਛੋਟੇ ਪਿੰਡ ਲੰਘ ਕੇ ਜਾਣੇ ਪੈਂਦੇ ਸਨ। ਰਸਤੇ 'ਚ ਚੱਲਦੇ-ਚੱਲਦੇ ਉਸ ਪੰਡਤ ਦੀ ਮੁਲਾਕਾਤ ਇੱਕ ਬੰਦੇ ਨਾਲ ਹੋਈ। ਇਦਾਂ ਲੱਗ ਰਿਹਾ ਸੀ ਜਿਵੇਂ ਉਹ ਬੰਦਾ ਕਿਸੇ ਦਾ ਇੰਤਜ਼ਾਰ ਕਰ ਰਿਹਾ ਹੋਵੇ। ਉਹ ਬੰਦਾ ਵੀ ਪੰਡਤ ਦੇ ਨਾਲ-ਨਾਲ ਤੁਰਨ ਲੱਗ ਪੈਂਦਾ ਹੈ। ਉਸ ਬੰਦੇ ਨੂੰ ਦੇਖ ਕੇ ਪੰਡਤ ਬਹੁਤ ਖੁਸ਼ ਹੋ ਜਾਂਦਾ ਹੈ। ਪੰਡਤ ਨੇ ਸੋਚਿਆ, ਚਲੋ ਵਧੀਆ, ਨਾਲ-ਨਾਲ ਚੱਲਦੇ ਸਫ਼ਰ ਸੌਖਾ ਲੰਘ ਜਾਵੇਗਾ। ਗੱਲਬਾਤ ਸ਼ੁਰੂ ਕਰਨ ਲਈ ਉਸ ਪੰਡਤ ਨੇ ਉਸ ਬੰਦੇ ਨੂੰ ਉਹਦਾ ਨਾਮ ਪੁੱਛਿਆ। ਉਹਨੇ ਆਪਣਾ ਨਾਮ ਧਰਮਰਾਜ ਦੱਸਿਆ। ਪੰਡਤ ਨੂੰ ਇਹ ਨਾਮ ਕੁਝ ਅਜੀਬ ਜਿਹਾ ਲੱਗਿਆ। ਨਾਮ ਬਾਰੇ ਕੁਝ ਹੋਰ ਪੁੱਛਣਾ ਪੰਡਤ ਨੂੰ ਠੀਕ ਨਾ ਲੱਗਿਆ। ਦੋਨੋਂ ਹੌਲੀ-ਹੌਲੀ ਨਾਲ-ਨਾਲ ਚੱਲਦੇ ਪਏ ਸਨ। ਰਸਤੇ 'ਚ ਇੱਕ ਪਿੰਡ ਆਉਂਦਾ ਹੈ। ਪਿੰਡ ਦਾ ਪ੍ਰਵੇਸ਼ ਦੁਆਰ ਆਉਣ ਤੇ ਧਰਮਰਾਜ ਨੇ ਪੰਡਤ ਨੂੰ ਕਿਹਾ, ਤੂੰ ਅੱਗੇ ਜਾ, ਮੈਨੂੰ ਇਸ ਪਿੰਡ 'ਚ ਕੋਈ ਕੰਮ ਹੈ, ਮੈਂ ਤੈਨੂੰ ਅੱਗੇ ਆ ਕੇ ਮਿਲਦਾ। ਪੰਡਤ ਨੇ ਕਿਹਾ, ਠੀਕ ਹੈ। ਇਹ ਕਹਿ ਕੇ ਪੰਡਤ ਰਸਤੇ 'ਚ ਅੱਗੇ ਚੱਲ ਪੈਂਦਾ ਹੈ। ਕੁਝ ਸਮੇਂ ਬਾਅਦ ਪਿੰਡ 'ਚ ਖਬਰ ਫੈਲੀ ਕਿ ਇੱਕ ਝੋਟੇ ਨੇ ਇੱਕ ਬੰਦੇ ਨੂੰ ਸਿੰਗਾਂ 'ਚ ਫਸਾ ਕੇ ਮਾਰ ਦਿੱਤਾ ਹੈ। ਜਿਵੇਂ ਹੀ ਉਸ ਝੋਟੇ ਨੇ ਉਸ ਬੰਦੇ ਨੂੰ ਮਾਰਿਆ, ਠੀਕ ਕੁਝ ਦੇਰ ਬਾਅਦ ਧਰਮਰਾਜ ਉਸ ਪੰਡਤ ਨਾਲ ਦੁਬਾਰਾ ਰਲ ਗਿਆ ਤੇ ਫਿਰ ਦੋਨੋਂ ਚੱਲਣਾ ਸ਼ੁਰੂ ਕਰ ਦਿੰਦੇ ਆ। ਚਲਦੇ ਚਲਦੇ ਉਹ ਦੋਨੋਂ ਇੱਕ ਦੂਜੇ ਪਿੰਡ ਦੇ ਬਾਹਰ-ਬਾਹਰ ਪਹੁੰਚਦੇ ਆ। ਉਸ ਪਿੰਡ ਦੇ ਬਾਹਰ ਇੱਕ ਵੱਡਾ ਮੰਦਿਰ ਬਣਿਆ ਹੋਇਆ ਸੀ। ਉੱਥੇ ਆਰਾਮ ਕਰਨ ਦੀ ਸੁਵਿਧਾ ਕਾਫੀ ਵਧੀਆ ਲੱਗ ਰਹੀ ਸੀ। ਪੰਡਤ ਦੇ ਦੋਸਤ ਦਾ ਘਰ ਹਜੇ ਬਹੁਤ ਦੂਰ ਸੀ ਤੇ ਰਾਤ ਵੀ ਹੋਣ ਵਾਲੀ ਸੀ। ਪੰਡਤ ਨੇ ਧਰਮਰਾਜ ਨੂੰ ਕਿਹਾ, ਰਾਤ ਹੋਣ ਵਾਲੀ ਹੈ, ਪੂਰਾ ਦਿਨ ਤੁਰ-ਤੁਰ ਕੇ ਥੱਕ ਵੀ ਗਏ ਹਾਂ, ਭੁੱਖ ਵੀ ਲੱਗ ਰਹੀ ਹੈ, ਤਾਂ ਇੱਥੇ ਹੀ ਭੋਜਨ ਕਰਕੇ ਇੱਥੇ ਹੀ ਆਰਾਮ ਕਰ ਲੈਂਦੇ ਹਾਂ, ਫਿਰ ਸਵੇਰੇ ਉੱਠ ਕੇ ਆਰਾਮ ਨਾਲ ਅਗਲੀ ਯਾਤਰਾ ਸ਼ੁਰੂ ਕਰਾਂਗੇ। ਧਰਮਰਾਜ ਨੇ ਕਿਹਾ, ਠੀਕ ਹੈ, ਮੈਂ ਇਸ ਪਿੰਡ 'ਚ ਕਿਸੇ ਨੂੰ ਜ਼ਰੂਰੀ ਸਮਾਨ ਫੜਾਉਣ ਜਾਣਾ, ਤੁਸੀਂ ਰੋਟੀ ਖਾ ਕੇ ਆਰਾਮ ਕਰੋ, ਮੈਂ ਬਾਅਦ 'ਚ ਆ ਕੇ ਭੋਜਨ ਕਰ ਲਵਾਂਗਾ। ਇੰਨਾ ਕਹਿ ਕੇ ਉਹ ਬੰਦਾ ਉੱਥੋਂ ਚਲਾ ਜਾਂਦਾ ਹੈ। ਪਰ ਉਹਦੇ ਜਾਣ ਦੇ ਕੁਝ ਸਮੇਂ ਬਾਅਦ ਇੱਕ ਧੂੰਆਂ ਉੱਠਦਾ ਦਿਖਾਈ ਦਿੰਦਾ ਹੈ। ਦੇਖਦੇ ਹੀ ਦੇਖਦੇ ਪੂਰੇ ਪਿੰਡ ਵਿੱਚ ਅੱਗ ਲੱਗ ਜਾਂਦੀ ਹੈ। ਪੰਡਤ ਨੇ ਸੋਚਿਆ ਕਿ ਇਹ ਧਰਮਰਾਜ ਜਿੱਥੇ ਵੀ ਜਾਂਦਾ ਹੈ, ਉਸ ਪਿੰਡ 'ਚ ਕੋਈ ਨਾ ਕੋਈ ਅਣਹੋਣੀ ਹੋ ਹੀ ਜਾਂਦੀ ਹੈ, ਕੋਈ ਤਾਂ ਗੜਬੜ ਹੈ ਇਸ ਬੰਦੇ 'ਚ। ਪਰ ਰਾਤ ਨੂੰ ਪੰਡਤ ਨੇ ਧਰਮਰਾਜ ਕੋਲੋਂ ਕੁਝ ਵੀ ਪੁੱਛਣਾ ਠੀਕ ਨਾ ਸਮਝਿਆ। ਉਹ ਦੋਨੋਂ ਸੌਂ ਗਏ। ਸਵੇਰੇ ਉੱਠਦੇ ਸਾਰ ਹੀ ਉਹ ਦੋਨੋਂ ਫਿਰ ਤੋਂ ਆਪਣੀ ਯਾਤਰਾ ਸ਼ੁਰੂ ਕਰ ਦਿੰਦੇ ਆ। ਕੁਝ ਦੇਰ ਚੱਲਣ ਤੋਂ ਬਾਅਦ ਰਾਹ 'ਚ ਫਿਰ ਇੱਕ ਪਿੰਡ ਆਉਂਦਾ ਹੈ। ਧਰਮਰਾਜ ਨੇ ਫਿਰ ਪੰਡਤ ਨੂੰ ਕਿਹਾ, ਤੁਸੀਂ ਅੱਗੇ ਚੱਲੋ, ਮੈਂ ਇਸ ਪਿੰਡ 'ਚ ਆਪਣੇ ਇੱਕ ਦੋਸਤ ਨੂੰ ਮਿਲਣ ਜਾਣਾ ਹੈ। ਮੈਂ ਆਪਣੇ ਦੋਸਤ ਨੂੰ ਮਿਲਣ ਤੋਂ ਬਾਅਦ ਅੱਗੇ ਰਸਤੇ 'ਚ ਤੁਹਾਨੂੰ ਮਿਲਾਂਗਾ। ਇਹ ਕਹਿ ਕੇ ਧਰਮਰਾਜ ਉੱਥੋਂ ਚਲਾ ਗਿਆ। ਪਰ ਇਸ ਵਾਰੀ ਪੰਡਤ ਅੱਗੇ ਨਹੀਂ ਗਿਆ।
ਉਹ ਉੱਥੇ ਹੀ ਖੜਾ ਹੋ ਕੇ ਧਰਮਰਾਜ ਨੂੰ ਦੇਖਦਾ ਰਿਹਾ ਕਿ ਉਹ ਕਿੱਥੇ ਜਾ ਰਿਹਾ ਹੈ ਤੇ ਕੀ ਕਰਦਾ ਹੈ। ਉਦੋਂ ਹੀ ਥੋੜੀ ਦੇਰ ਬਾਅਦ ਲੋਕਾਂ ਦੀ ਆਵਾਜ਼ ਸੁਣਾਈ ਦੇਣ ਲੱਗੀ ਕਿ ਇੱਕ ਵਿਅਕਤੀ ਨੂੰ ਸੱਪ ਨੇ ਕੱਟ ਲਿਆ ਤੇ ਉਸ ਦੀ ਮੌਤ ਹੋ ਗਈ ਹੈ। ਠੀਕ ਉਸੇ ਸਮੇਂ ਧਰਮਰਾਜ ਫਿਰ ਪੰਡਤ ਕੋਲ ਪਹੁੰਚ ਗਿਆ, ਪਰ ਇਸ ਵਾਰੀ ਪੰਡਤ ਕੋਲੋਂ ਰਿਹਾ ਨਾ ਗਿਆ। ਉਹਨੇ ਧਰਮਰਾਜ ਨੂੰ ਪੁੱਛ ਹੀ ਲਿਆ ਕਿ ਤੁਸੀਂ ਜਿੱਥੇ ਵੀ ਜਾਂਦੇ ਹੋ ਉੱਥੇ ਕੋਈ ਨਾ ਕੋਈ ਅਣਹੋਣੀ ਹੋ ਹੀ ਜਾਂਦੀ ਹੈ, ਕੀ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਐਦਾਂ ਕਿਉਂ ਹੋ ਰਿਹਾ ਹੈ? ਧਰਮਰਾਜ ਨੇ ਕਿਹਾ, ਪੰਡਤ ਜੀ, ਤੁਸੀਂ ਤਾਂ ਮੈਨੂੰ ਬਹੁਤ ਗਿਆਨੀ ਲੱਗੇ ਸੀ, ਇਸੇ ਕਰਕੇ ਮੈਂ ਤੁਹਾਡੇ ਨਾਲ ਚੱਲਣ ਲੱਗ ਪਿਆ ਸੀ, ਕਿਉਂਕਿ ਗਿਆਨੀ ਪੁਰਖਾਂ ਦਾ ਸਾਥ ਬਹੁਤ ਚੰਗਾ ਹੁੰਦਾ ਹੈ। ਪਰ ਤੁਸੀਂ ਹਜੇ ਤੱਕ ਨਹੀਂ ਸਮਝੇ ਕਿ ਮੈਂ ਕੌਣ ਹਾਂ। ਪੰਡਤ ਨੇ ਕਿਹਾ, ਮੈਂ ਸਮਝ ਗਿਆ ਹਾਂ, ਪਰ ਮੇਰੇ ਮਨ 'ਚ ਸ਼ੰਕਾ ਹੈ। ਜੇ ਤੁਸੀਂ ਖੁਦ ਆਪਣੇ ਬਾਰੇ ਦੱਸ ਦਵੋ ਤਾਂ ਮੇਰੇ ਲਈ ਕੁਝ ਆਸਾਨੀ ਹੋਵੇਗੀ। ਧਰਮਰਾਜ ਨੇ ਜਵਾਬ ਦਿੱਤਾ ਕਿ ਮੈਂ ਯਮਦੂਤ ਹਾਂ। ਮੈਂ ਯਮਰਾਜ ਦੇ ਹੁਕਮ ਨਾਲ ਉਹਨਾਂ ਲੋਕਾਂ ਦੇ ਪ੍ਰਾਣ ਲੈਂਦਾ ਹਾਂ ਜਿਨ੍ਹਾਂ ਦੀ ਉਮਰ ਪੂਰੀ ਹੋ ਚੁੱਕੀ ਹੈ। ਹਾਲਾਂਕਿ ਪਹਿਲਾਂ ਹੀ ਪੰਡਤ ਦੇ ਦਿਮਾਗ 'ਚ ਇਹ ਗੱਲ ਚੱਲ ਰਹੀ ਸੀ, ਫਿਰ ਵੀ ਧਰਮਰਾਜ ਦੇ ਮੂੰਹੋਂ ਇਹ ਗੱਲ ਸੁਣ ਕੇ ਪੰਡਤ ਘਬਰਾ ਗਿਆ। ਫਿਰ ਵੀ ਉਹ ਹਿੰਮਤ ਕਰਕੇ ਪੁੱਛਦਾ ਹੈ ਕਿ ਜੇ ਤੂੰ ਸੱਚਮੁੱਚ ਯਮਦੂਤ ਹੈ ਤਾਂ ਮੈਨੂੰ ਦੱਸ ਕਿ ਅਗਲੀ ਮੌਤ ਕਿਹਦੀ ਹੋਣ ਵਾਲੀ ਹੈ। ਯਮਦੂਤ ਨੇ ਜਵਾਬ ਦਿੱਤਾ, ਅਗਲੀ ਮੌਤ ਤੇਰੇ ਉਸੇ ਦੋਸਤ ਦੀ ਹੈ ਜਿਹਨੂੰ ਤੂੰ ਮਿਲਣ ਜਾ ਰਿਹਾ ਹੈ ਤੇ ਉਹਦੀ ਮੌਤ ਦਾ ਕਾਰਨ ਵੀ ਤੁਸੀਂ ਬਣੋਗੇ। ਇਹ ਗੱਲ ਸੁਣ ਕੇ ਪੰਡਤ ਸਹਿਮ ਗਿਆ। ਉਹ ਸੋਚ ਵਿੱਚ ਪੈ ਗਿਆ ਕਿ ਜੇ ਇਹ ਧਰਮਰਾਜ ਸੱਚਮੁੱਚ ਯਮਦੂਤ ਹੈ ਤਾਂ ਇਸ ਦੀ ਗੱਲ ਵੀ ਸੱਚ ਹੀ ਹੋਵੇਗੀ ਤੇ ਉਹਦੇ ਕਾਰਨ ਮੇਰੇ ਬਚਪਨ ਦੇ ਸਭ ਤੋਂ ਵਧੀਆ ਦੋਸਤ ਦੀ ਮੌਤ ਹੋ ਜਾਵੇਗੀ। ਤਾਂ ਚੰਗਾ ਹੋਏਗਾ ਜੇ ਮੈਂ ਆਪਣੇ ਦੋਸਤ ਨੂੰ ਮਿਲਣ ਹੀ ਨਾ ਜਾਵਾਂ, ਘੱਟੋ ਘੱਟ ਮੈਂ ਉਹਦੀ ਮੌਤ ਦਾ ਕਾਰਨ ਤਾਂ ਨਹੀਂ ਬਣਾਂਗਾ। ਧਰਮਰਾਜ ਨੇ ਮੁਸਕਰਾ ਕੇ ਕਿਹਾ, ਤੁਸੀਂ ਜੋ ਸੋਚ ਰਹੇ ਹੋ ਉਹ ਸਭ ਮੈਨੂੰ ਪਤਾ ਹੈ, ਪਰ ਤੇਰੇ ਆਪਣੇ ਦੋਸਤ ਨੂੰ ਮਿਲਣ ਨਾ ਜਾਣ ਨਾਲ ਜੋ ਲਿਖਿਆ ਹੈ ਉਹ ਬਦਲ ਨਹੀਂ ਜਾਏਗਾ। ਤੇਰੇ ਦੋਸਤ ਦੀ ਮੌਤ ਤਾਂ ਪੱਕੀ ਹੈ ਤੇ ਉਹਦੇ 'ਚ ਕੁਝ ਹੀ ਪਲ ਬਾਕੀ ਹਨ। ਧਰਮਰਾਜ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਪੰਡਤ ਨੂੰ ਝਟਕਾ ਲੱਗਾ, ਕਿਉਂਕਿ ਧਰਮਰਾਜ ਨੇ ਪੰਡਤ ਦੇ ਮਨ ਦੀਆਂ ਗੱਲਾਂ ਪੜ੍ਹ ਲਈਆਂ ਸਨ, ਜੋ ਇੱਕ ਆਮ ਵਿਅਕਤੀ ਲਈ ਸੰਭਵ ਨਹੀਂ ਸਨ। ਹੁਣ ਪੰਡਤ ਨੂੰ ਵਿਸ਼ਵਾਸ ਹੋ ਗਿਆ ਸੀ ਕਿ ਇਹ ਧਰਮਰਾਜ ਸੱਚਮੁੱਚ ਯਮਦੂਤ ਹੀ ਹੈ। ਹੁਣ ਪੰਡਤ ਪੂਰੀ ਤਰ੍ਹਾਂ ਘਬਰਾ ਚੁੱਕਾ ਸੀ। ਉਹ ਆਪਣੇ ਦੋਸਤ ਦੀ ਮੌਤ ਦਾ ਕਾਰਨ ਨਹੀਂ ਬਣਨਾ ਚਾਹੁੰਦਾ ਸੀ, ਇਸ ਲਈ ਉਹ ਮੁੜ ਕੇ ਵਾਪਸ ਆਪਣੇ ਪਿੰਡ ਵੱਲ ਨੂੰ ਤੁਰ ਪਿਆ। ਪਰ ਜਿਵੇਂ ਹੀ ਪੰਡਤ ਵਾਪਸ ਜਾਣ ਲਈ ਮੁੜਿਆ, ਉਹਨੇ ਦੇਖਿਆ ਕਿ ਉਹਦਾ ਦੋਸਤ ਤੇਜ਼ੀ ਨਾਲ ਉਹਦੇ ਵੱਲ ਤੁਰਿਆ ਆ ਰਿਹਾ ਹੈ। ਜਦੋਂ ਉਹਦੇ ਦੋਸਤ ਨੇ ਪੰਡਤ ਨੂੰ ਦੇਖਿਆ ਤਾਂ ਉਹ ਬਹੁਤ ਖੁਸ਼ ਹੋ ਗਿਆ। ਆਪਣੇ ਦੋਸਤ ਨੂੰ ਜਲਦੀ-ਜਲਦੀ ਆਪਣੇ ਵੱਲ ਆਉਂਦੇ ਦੇਖ ਕੇ ਪੰਡਤ ਨੂੰ ਲੱਗਿਆ ਜਿਵੇਂ ਉਹ ਦੋਸਤ ਕਾਫੀ ਦੇਰ ਤੋਂ ਉਹਦਾ ਇੰਤਜ਼ਾਰ ਕਰ ਰਿਹਾ ਹੋਵੇ, ਪਰ ਉਹ ਬਚਪਨ ਤੋਂ ਹੀ ਗੂੰਗਾ ਸੀ ਤੇ ਇੱਕ ਪੈਰ ਤੋਂ ਲੰਗੜਾ ਵੀ ਸੀ। ਇਸੇ ਕਰਕੇ ਉਹ ਨਾ ਤਾਂ ਪੰਡਤ ਨੂੰ ਆਵਾਜ਼ ਦੇ ਕੇ ਰੋਕ ਪਾਇਆ ਸੀ ਤੇ ਨਾ ਹੀ ਉਹਦੇ ਤੱਕ ਪਹੁੰਚ ਪਾ ਰਿਹਾ ਸੀ। ਪਰ ਜਦੋਂ ਹੀ ਉਹ ਦੋਸਤ ਪੰਡਤ ਕੋਲ ਪਹੁੰਚਿਆ ਤਾਂ ਉਹ ਜ਼ਮੀਨ ਤੇ ਡਿੱਗ ਪਿਆ ਤੇ ਤੁਰੰਤ ਹੀ ਉਸ ਦੀ ਮੌਤ ਹੋ ਗਈ। ਪੰਡਤ ਹੱਕਾ ਬੱਕਾ ਹੋ ਕੇ ਧਰਮਰਾਜ ਵੱਲ ਦੇਖਣ ਲੱਗ ਪਿਆ, ਜਿਵੇਂ ਉਹ ਪੁੱਛਣਾ ਚਾਹ ਰਿਹਾ ਹੋਵੇ ਕਿ ਆਖਿਰ ਕੀ ਹੋਇਆ ਹੈ। ਧਰਮਰਾਜ ਪੰਡਤ ਦੇ ਮਨ 'ਚ ਉੱਠਦੇ ਸਵਾਲਾਂ ਨੂੰ ਸਮਝ ਗਿਆ ਤੇ ਬੋਲਿਆ, ਤੇਰੇ ਦੋਸਤ ਨੇ ਪਿਛਲੇ ਪਿੰਡ 'ਚ ਹੀ ਤੈਨੂੰ ਦੇਖ ਲਿਆ ਸੀ ਤੇ ਉਹ ਉੱਥੋਂ ਹੀ ਤੇਰਾ ਪਿੱਛਾ ਕਰ ਰਿਹਾ ਸੀ, ਪਰ ਗੂੰਗਾ ਤੇ ਲੰਗੜਾ ਹੋਣ ਕਰਕੇ ਤੇਰੇ ਤੱਕ ਨਹੀਂ ਪਹੁੰਚ ਸਕਿਆ। ਉਹਨੇ ਪੂਰੀ ਵਾਹ ਲਾਈ ਤੇਰੇ ਤੱਕ ਪਹੁੰਚਣ ਦੀ, ਪਰ ਬੁਢਾਪੇ 'ਚ ਬਚਪਨ ਜਿੰਨੀ ਤਾਕਤ ਨਹੀਂ ਹੁੰਦੀ, ਇਸ ਲਈ ਦਿਲ ਦਾ ਦੌਰਾ ਪੈਣ ਕਰਕੇ ਉਹਦੀ ਮੌਤ ਹੋ ਗਈ, ਕਿਉਂਕਿ ਉਹ ਤੈਨੂੰ ਮਿਲਣ ਲਈ ਆਪਣੀਆਂ ਸਾਰੀਆਂ ਸੀਮਾਵਾਂ ਲੰਘ ਕੇ ਤੇਰੇ ਪਿੱਛੇ ਦੌੜ ਰਿਹਾ ਸੀ। ਇਸ ਲਈ ਆਪਣੇ ਦੋਸਤ ਦੀ ਮੌਤ ਦਾ ਕਾਰਨ ਤੁਸੀਂ ਹੀ ਕਹਿਲਾਓਗੇ। ਹੁਣ ਤੱਕ ਤਾਂ ਪੰਡਤ ਨੂੰ ਪੂਰਾ ਯਕੀਨ ਹੋ ਚੁੱਕਿਆ ਸੀ ਕਿ ਇਹ ਧਰਮਰਾਜ ਯਮਦੂਤ ਹੀ ਹੈ ਤੇ ਉਹਦਾ ਕੰਮ ਜੀਵਾਂ ਦੇ ਪ੍ਰਾਣ ਕੱਢਣਾ ਹੈ। ਪਰ ਪੰਡਤ ਇੱਕ ਗਿਆਨੀ ਵਿਅਕਤੀ ਸੀ। ਉਹ ਇਹ ਵੀ ਜਾਣਦਾ ਸੀ ਕਿ ਮੌਤ ਤੇ ਕਿਸੇ ਦਾ ਵੱਸ ਨਹੀਂ ਹੈ, ਸਾਰਿਆਂ ਨੂੰ ਇੱਕ ਨਾ ਇੱਕ ਦਿਨ ਮਰਨਾ ਹੀ ਹੈ। ਇਹੀ ਸੋਚ ਕੇ ਉਹਨੇ ਆਪਣੇ ਆਪ ਨੂੰ ਸੰਭਾਲ ਲਿਆ। ਪਰ ਅਚਾਨਕ ਹੀ ਪੰਡਤ ਦੀ ਆਪਣੀ ਮੌਤ ਬਾਰੇ ਜਾਣਨ ਦੀ ਇੱਛਾ ਪ੍ਰਗਟ ਹੋਈ। ਇਸ ਲਈ ਉਹਨੇ ਧਰਮਰਾਜ ਨੂੰ ਪੁੱਛਿਆ ਕਿ ਜੇ ਮੌਤ ਮੇਰੇ ਦੋਸਤ ਦੀ ਹੀ ਹੋਣੀ ਸੀ ਤਾਂ ਤੁਸੀਂ ਸ਼ੁਰੂ ਤੋਂ ਹੀ ਮੇਰੇ ਨਾਲ ਕਿਉਂ ਚੱਲ ਰਹੇ ਸੀ? ਇਹ ਸਵਾਲ ਸੁਣ ਕੇ ਧਰਮਰਾਜ ਜ਼ੋਰ ਦੀ ਹੱਸਿਆ ਤੇ ਬੋਲਿਆ, ਮੈਂ ਤਾਂ ਹਰ ਵੇਲੇ ਹਰ ਕਿਸੇ ਦੇ ਨਾਲ ਚੱਲਦਾ ਹਾਂ, ਪਰ ਲੋਕ ਮੈਨੂੰ ਪਛਾਣ ਨਹੀਂ ਪਾਉਂਦੇ, ਕਿਉਂਕਿ ਲੋਕਾਂ ਕੋਲ ਆਪਣੀਆਂ ਸਮੱਸਿਆਵਾਂ ਦੇ ਇਲਾਵਾ ਕਿਸੇ ਹੋਰ ਵਿਅਕਤੀ, ਵਸਤੂ ਜਾਂ ਘਟਨਾ ਬਾਰੇ ਸੋਚਣ ਜਾਂ ਦੇਖਣ ਦਾ ਸਮਾਂ ਹੀ ਨਹੀਂ ਹੁੰਦਾ। ਪੰਡਤ ਨੇ ਕਿਹਾ, ਤਾਂ ਕੀ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਮੇਰੀ ਮੌਤ ਕਦੋਂ, ਕਿੱਥੇ ਤੇ ਕਿਵੇਂ ਹੋਵੇਗੀ? ਧਰਮਰਾਜ ਨੇ ਜਵਾਬ ਦਿੱਤਾ, ਹਾਲਾਂਕਿ ਕਿਸੇ ਵੀ ਆਮ ਜੀਵ ਲਈ ਆਪਣੀ ਮੌਤ ਬਾਰੇ ਜਾਣਨਾ ਠੀਕ ਨਹੀਂ, ਕਿਉਂਕਿ ਕੋਈ ਵੀ ਜੀਵ ਆਪਣੀ ਮੌਤ ਬਾਰੇ ਜਾਣ ਕੇ ਬਹੁਤ ਦੁਖੀ ਹੋ ਜਾਂਦਾ ਹੈ। ਪਰ ਤੁਸੀਂ ਮੈਨੂੰ ਗਿਆਨੀ ਵਿਅਕਤੀ ਲੱਗ ਰਹੇ ਹੋ। ਤੁਸੀਂ ਜਿਹੜੇ ਤਰੀਕੇ ਨਾਲ ਆਪਣੇ ਦੋਸਤ ਦੀ ਮੌਤ ਨੂੰ ਸਹਿਣ ਕਰ ਲਿਆ ਹੈ, ਉਹਨੂੰ ਦੇਖ ਕੇ ਲੱਗਦਾ ਹੈ ਕਿ ਤੁਸੀਂ ਆਪਣੀ ਮੌਤ ਬਾਰੇ ਜਾਣ ਕੇ ਵੀ ਦੁਖੀ ਨਹੀਂ ਹੋਵੋਗੇ। ਧਰਮਰਾਜ ਨੇ ਕਿਹਾ, ਤਾਂ ਸੁਣੋ, ਤੁਹਾਡੀ ਮੌਤ ਅੱਜ ਤੋਂ ਛੇ ਮਹੀਨੇ ਬਾਅਦ ਅੱਜ ਹੀ ਦੇ ਦਿਨ ਕਿਸੇ ਹੋਰ ਰਾਜ ਵਿੱਚ ਫਾਂਸੀ ਲੱਗਣ ਨਾਲ ਹੋਵੇਗੀ ਤੇ ਸਭ ਤੋਂ ਜ਼ਿਆਦਾ ਹੈਰਾਨੀ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਤੁਸੀਂ ਖੁਦ ਉਸ ਫਾਂਸੀ ਨੂੰ ਖੁਸ਼ੀ-ਖੁਸ਼ੀ ਸਵੀਕਾਰ ਕਰ ਲਵੋਗੇ। ਇੰਨਾ ਕਹਿ ਕੇ ਧਰਮਰਾਜ ਉੱਥੋਂ ਚਲਾ ਗਿਆ, ਕਿਉਂਕਿ ਹੁਣ ਧਰਮਰਾਜ ਕੋਲ ਪੰਡਤ ਦੇ ਨਾਲ-ਨਾਲ ਚੱਲਣ ਦਾ ਕੋਈ ਕਾਰਨ ਨਹੀਂ ਸੀ। ਇਸ ਤੋਂ ਬਾਅਦ ਪੰਡਤ ਨੇ ਆਪਣੇ ਦੋਸਤ ਦੇ ਮ੍ਰਿਤਕ ਸਰੀਰ ਦਾ ਅੰਤਮ ਸੰਸਕਾਰ ਕੀਤਾ ਤੇ ਉਸ ਤੋਂ ਬਾਅਦ ਉਹ ਪੰਡਤ ਆਪਣੇ ਪਿੰਡ ਵਾਪਸ ਆ ਗਿਆ। ਪਰ ਕੋਈ ਵਿਅਕਤੀ ਜਿੰਨਾ ਮਰਜ਼ੀ ਗਿਆਨੀ ਹੋਵੇ, ਆਪਣੀ ਮੌਤ ਬਾਰੇ ਸੋਚ ਕੇ ਦੁਖੀ ਤਾਂ ਹੋ ਹੀ ਜਾਂਦਾ ਹੈ ਤੇ ਮੌਤ ਤੋਂ ਬਚਣ ਦਾ ਕੋਈ ਨਾ ਕੋਈ ਤਰੀਕਾ ਵੀ ਜ਼ਰੂਰ ਲੱਭਣ ਲੱਗ ਪੈਂਦਾ ਹੈ। ਤੇ ਪੰਡਤ ਨੇ ਵੀ ਉਹੀ ਕੀਤਾ, ਕਿਉਂਕਿ ਪੰਡਤ ਵਿਦਵਾਨ ਸੀ, ਇਸ ਲਈ ਉਹਦੀ ਪਹੁੰਚ ਉਸ ਰਾਜ ਦੇ ਰਾਜੇ ਤੱਕ ਸੀ। ਪੰਡਤ ਨੇ ਸੋਚਿਆ ਕਿ ਰਾਜੇ ਦੇ ਕੋਲ ਤਾਂ ਕਈ ਸਾਰੇ ਗਿਆਨੀ ਮੰਤਰੀ ਹਨ, ਉਹ ਮੇਰੀ ਮੌਤ ਨਾਲ ਸੰਬੰਧਿਤ ਸਮੱਸਿਆ ਦਾ ਕੋਈ ਨਾ ਕੋਈ ਹੱਲ ਤਾਂ ਕੱਢ ਹੀ ਲੈਣਗੇ। ਪੰਡਤ ਇਹੀ ਚੀਜ਼ਾਂ ਸੋਚਦਾ ਹੋਇਆ ਰਾਜ ਦਰਬਾਰ 'ਚ ਪਹੁੰਚ ਜਾਂਦਾ ਹੈ ਤੇ ਰਾਜਾ ਨੂੰ ਸਾਰੀ ਘਟਨਾ ਬਾਰੇ ਦੱਸਦਾ ਹੈ। ਰਾਜੇ ਨੇ ਆਪਣੇ ਮੰਤਰੀਆਂ ਨੂੰ ਸਾਰੀ ਸਮੱਸਿਆ ਦੱਸੀ ਤੇ ਉਹਨਾਂ ਕੋਲੋਂ ਸਲਾਹ ਮੰਗੀ।
ਸਾਰੇ ਮੰਤਰੀਆਂ ਨੇ ਸੋਚ ਵਿਚਾਰ ਕਰਕੇ ਕਿਹਾ ਕਿ ਜੇ ਪੰਡਤ ਦੀ ਗੱਲ ਸਹੀ ਹੈ ਤਾਂ ਉਹਦੀ ਮੌਤ ਵੀ ਠੀਕ ਛੇ ਮਹੀਨੇ ਬਾਅਦ ਹੋਵੇਗੀ, ਪਰ ਮੌਤ ਤਾਂ ਤਾਂ ਹੋਵੇਗੀ ਜੇ ਉਹ ਕਿਸੇ ਦੂਜੇ ਰਾਜ ਵਿੱਚ ਜਾਵੇਗਾ। ਜੇ ਉਹ ਕਿਸੇ ਦੂਜੇ ਰਾਜ ਵਿੱਚ ਜਾਵੇ ਹੀ ਨਾ ਤਾਂ ਉਸ ਦੀ ਮੌਤ ਹੀ ਨਹੀਂ ਹੋਵੇਗੀ। ਮੰਤਰੀਆਂ ਦੀ ਇਹ ਸਲਾਹ ਰਾਜੇ ਨੂੰ ਬਹੁਤ ਸਹੀ ਲੱਗੀ। ਇਸ ਤੋਂ ਬਾਅਦ ਪੰਡਤ ਦੇ ਰਹਿਣ ਦਾ ਸਾਰਾ ਬੰਦੋਬਸਤ ਮਹਿਲ ਵਿੱਚ ਹੀ ਕਰ ਦਿੱਤਾ ਗਿਆ ਤੇ ਰਾਜਾ ਦੇ ਹੁਕਮ ਤੋਂ ਬਿਨਾਂ ਕਿਸੇ ਨੂੰ ਵੀ ਉਸ ਪੰਡਤ ਨੂੰ ਨਹੀਂ ਮਿਲਣ ਦਿੱਤਾ ਜਾਂਦਾ ਸੀ। ਪਰ ਪੰਡਤ ਕਿਤੇ ਵੀ ਆ ਜਾ ਸਕਦਾ ਸੀ ਤਾਂ ਕਿ ਪੰਡਤ ਨੂੰ ਇਹ ਨਾ ਲੱਗੇ ਕਿ ਉਹ ਰਾਜੇ ਦੀ ਕੈਦ ਵਿੱਚ ਹੈ। ਪਰ ਪੰਡਤ ਡਰ ਦੇ ਮਾਰੇ ਆਪ ਹੀ ਕਿਤੇ ਆਉਂਦਾ ਜਾਂਦਾ ਨਹੀਂ ਸੀ। ਹੌਲੀ-ਹੌਲੀ ਦਿਨ ਮਹੀਨੇ ਲੰਘਦੇ ਗਏ ਤੇ ਪੰਡਤ ਦੀ ਮੌਤ ਦਾ ਸਮਾਂ ਨੇੜੇ ਆਉਣ ਲੱਗਾ ਤੇ ਆਖਿਰ ਉਹ ਦਿਨ ਆ ਹੀ ਗਿਆ ਜਦੋਂ ਪੰਡਤ ਦੀ ਮੌਤ ਹੋਣੀ ਸੀ। ਜਿਸ ਦਿਨ ਪੰਡਤ ਦੀ ਮੌਤ ਹੋਣੀ ਸੀ, ਉਸ ਦੇ ਇੱਕ ਰਾਤ ਪਹਿਲਾਂ ਹੀ ਪੰਡਤ ਡਰ ਦੇ ਮਾਰੇ ਜਲਦੀ ਸੌਂ ਗਿਆ ਤਾਂ ਕਿ ਜਲਦੀ ਨਾਲ ਉਹ ਰਾਤ ਲੰਘ ਜਾਏ ਤੇ ਅਗਲਾ ਦਿਨ ਆ ਜਾਏ ਤਾਂ ਕਿ ਉਸ ਦੀ ਮੌਤ ਟਲ ਸਕੇ। ਇਹੀ ਸੋਚ ਕੇ ਉਹ ਜਲਦੀ ਸੋ ਜਾਂਦਾ ਹੈ। ਪਰ ਪੰਡਤ ਨੂੰ ਨੀਂਦ 'ਚ ਚੱਲਣ ਦੀ ਬਿਮਾਰੀ ਸੀ ਤੇ ਆਪਣੀ ਬਿਮਾਰੀ ਬਾਰੇ ਪੰਡਤ ਨੂੰ ਖੁਦ ਨੂੰ ਵੀ ਨਹੀਂ ਪਤਾ ਸੀ ਤੇ ਫਿਰ ਰਾਜਾ, ਮੰਤਰੀ ਜਾਂ ਕਿਸੇ ਵੈਦ ਨੂੰ ਇਸ ਬਿਮਾਰੀ ਬਾਰੇ ਦੱਸਣ ਦਾ ਤਾਂ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ ਸੀ। ਪੰਡਤ ਆਪਣੀ ਮੌਤ ਨੂੰ ਲੈ ਕੇ ਬਹੁਤ ਚਿੰਤਤ ਸੀ। ਉਹ ਪਿਛਲੇ ਕਈ ਦਿਨਾਂ ਤੋਂ ਠੀਕ ਤਰ੍ਹਾਂ ਸੌਂ ਵੀ ਨਹੀਂ ਸਕਿਆ ਸੀ ਤੇ ਨੀਂਦ 'ਚ ਚੱਲਣ ਦੀ ਬਿਮਾਰੀ ਵੀ ਉਦੋਂ ਹੁੰਦੀ ਹੈ ਜਦੋਂ ਵਿਅਕਤੀ ਠੀਕ ਤਰ੍ਹਾਂ ਨਾਲ ਸੌ ਨਾ ਪਾ ਰਿਹਾ ਹੋਵੇ। ਸੋ ਉਸ ਰਾਤ ਵੀ ਪੰਡਤ ਨੂੰ ਨੀਂਦ 'ਚ ਚੱਲਣ ਦਾ ਦੌਰਾ ਪਿਆ ਤੇ ਉਹ ਮਹਿਲ 'ਚੋਂ ਨਿਕਲ ਕੇ ਸਿੱਧਾ ਤਬੇਲੇ ਵੱਲ ਗਿਆ। ਕਿਉਂਕਿ ਪੰਡਤ ਰਾਜੇ ਦਾ ਖਾਸ ਮਹਿਮਾਨ ਸੀ, ਇਸ ਲਈ ਕਿਸੇ ਵੀ ਪਹਿਰੇਦਾਰ ਨੇ ਉਹਨੂੰ ਨਹੀਂ ਰੋਕਿਆ ਤੇ ਨਾ ਹੀ ਕਿਸੇ ਤਰ੍ਹਾਂ ਦੀ ਕੋਈ ਪੁੱਛਗਿੱਛ ਕੀਤੀ। ਤਬੇਲੇ ਵਿੱਚ ਪਹੁੰਚ ਕੇ ਉਹ ਸਭ ਤੋਂ ਤੇਜ਼ ਰਫ਼ਤਾਰ ਵਾਲੇ ਘੋੜੇ ਦੀ ਪਿੱਠ ਤੇ ਬਹਿ ਗਿਆ ਤੇ ਨੀਂਦ ਵਿੱਚ ਹੀ ਆਪਣੇ ਰਾਜ ਦੀ ਸੀਮਾ ਤੋਂ ਬਾਹਰ ਦੂਜੇ ਰਾਜ ਵਿੱਚ ਵੜ ਗਿਆ। ਇੰਨਾ ਹੀ ਨਹੀਂ, ਉਹ ਦੂਜੇ ਰਾਜ ਦੇ ਰਾਜਾ ਦੇ ਮਹਿਲ ਵਿੱਚ ਪਹੁੰਚ ਗਿਆ। ਉਸ ਰਾਜ ਦੇ ਪਹਿਰੇਦਾਰਾਂ ਨੇ ਵੀ ਉਹਨੂੰ ਨਹੀਂ ਰੋਕਿਆ ਤੇ ਨਾ ਹੀ ਕੋਈ ਪੁੱਛਗਿੱਛ ਕੀਤੀ। ਸਾਰੇ ਲੋਕ ਰਾਤ ਦਾ ਅੰਤਮ ਪਹਿਰ ਹੋਣ ਕਰਕੇ ਗਹਿਰੀ ਨੀਂਦ ਵਿੱਚ ਸੌ ਰਹੇ ਸਨ। ਉਹ ਪੰਡਤ ਸਿੱਧਾ ਉਸ ਕਮਰੇ ਵਿੱਚ ਗਿਆ ਜਿੱਥੇ ਰਾਜਾ ਅਤੇ ਰਾਣੀ ਸੌਂ ਰਹੇ ਸਨ। ਉਹ ਪੰਡਤ ਉੱਥੇ ਹੀ ਜਾ ਕੇ ਸੌਂ ਗਿਆ। ਸਵੇਰ ਹੋਈ ਤਾਂ ਰਾਜੇ ਨੇ ਪੰਡਤ ਨੂੰ ਰਾਣੀ ਦੇ ਇੱਕ ਪਾਸੇ ਸੁੱਤੇ ਹੋਏ ਦੇਖਿਆ। ਇਹ ਦੇਖ ਕੇ ਰਾਜੇ ਨੂੰ ਬਹੁਤ ਗੁੱਸਾ ਆਇਆ। ਰਾਜੇ ਨੇ ਪੰਡਤ ਨੂੰ ਕੈਦ ਕਰਨ ਦਾ ਹੁਕਮ ਦੇ ਦਿੱਤਾ। ਪੰਡਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪਰ ਪੰਡਤ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਇਹ ਹੋ ਕੀ ਰਿਹਾ ਹੈ। ਆਖਿਰ ਉਹ ਦੂਜੇ ਰਾਜ 'ਚ ਰਾਜਾ ਦੇ ਆਰਾਮ ਕਰਨ ਵਾਲੇ ਕਮਰੇ ਵਿੱਚ ਕਿਵੇਂ ਪਹੁੰਚ ਗਿਆ? ਪਰ ਉੱਥੇ ਉਹਦੀ ਸੁਣਨ ਵਾਲਾ ਕੋਈ ਨਹੀਂ ਸੀ। ਅਗਲੀ ਸਵੇਰ ਰਾਜੇ ਨੇ ਪੰਡਤ ਨੂੰ ਦਰਬਾਰ ਵਿੱਚ ਪੇਸ਼ ਕਰਨ ਦਾ ਹੁਕਮ ਦਿੱਤਾ। ਕੁਝ ਦੇਰ ਬਾਅਦ ਉਸ ਪੰਡਤ ਨੂੰ ਦਰਬਾਰ ਵਿੱਚ ਲਿਆਂਦਾ ਗਿਆ। ਪੰਡਤ ਨੂੰ ਦੇਖਦੇ ਹੀ ਰਾਜੇ ਨੂੰ ਇੰਨਾ ਗੁੱਸਾ ਆਇਆ ਕਿ ਉਹਨੇ ਪੰਡਤ ਨੂੰ ਫਾਂਸੀ ਦੇਣ ਦਾ ਹੁਕਮ ਸੁਣਾ ਦਿੱਤਾ। ਫਾਂਸੀ ਦੀ ਸਜ਼ਾ ਸੁਣ ਕੇ ਪੰਡਤ ਕੰਬ ਉੱਠਿਆ, ਪਰ ਫਿਰ ਵੀ ਥੋੜ੍ਹੀ ਜਿਹੀ ਹਿੰਮਤ ਨਾਲ ਰਾਜੇ ਨੂੰ ਕਹਿੰਦਾ ਕਿ ਮਹਾਰਾਜ, ਮੈਂ ਨਹੀਂ ਜਾਣਦਾ ਕਿ ਮੈਂ ਰਾਜ ਮਹਿਲ ਤੱਕ ਕਿਵੇਂ ਪਹੁੰਚਿਆ। ਮੈਂ ਇਹ ਵੀ ਨਹੀਂ ਜਾਣਦਾ ਕਿ ਤੁਹਾਡੇ ਆਰਾਮ ਕਰਨ ਵਾਲੇ ਕਮਰੇ 'ਚ ਮੈਂ ਕਿਵੇਂ ਆਇਆ ਤੇ ਤੁਹਾਡੇ ਰਾਜ ਦੇ ਕਿਸੇ ਪਹਿਰੇਦਾਰ ਜਾਂ ਸੈਨਿਕ ਨੇ ਮੈਨੂੰ ਰੋਕਿਆ ਕਿਉਂ ਨਹੀਂ। ਪਰ ਮੈਂ ਇੰਨਾ ਜ਼ਰੂਰ ਜਾਣਦਾ ਹਾਂ ਕਿ ਅੱਜ ਮੇਰੀ ਮੌਤ ਹੋਣੀ ਸੀ ਤੇ ਇਹ ਸੱਚਮੁੱਚ ਹੋਣ ਜਾ ਰਹੀ ਹੈ।
ਰਾਜੇ ਨੂੰ ਇਹ ਗੱਲ ਥੋੜ੍ਹੀ ਅਜੀਬ ਲੱਗੀ। ਉਹਨੇ ਪੰਡਤ ਨੂੰ ਪੁੱਛਿਆ, ਤੁਹਾਨੂੰ ਕਿਵੇਂ ਪਤਾ ਕਿ ਅੱਜ ਤੁਹਾਡੀ ਮੌਤ ਹੋਣ ਵਾਲੀ ਹੈ? ਰਾਜਾ ਦੇ ਇਸ ਸਵਾਲ ਦਾ ਜਵਾਬ ਦਿੰਦਿਆਂ ਪੰਡਤ ਨੇ ਪਿਛਲੇ ਛੇ ਮਹੀਨੇ ਦਾ ਸਾਰਾ ਹਾਲ ਬਿਆਨ ਕਰ ਦਿੱਤਾ ਤੇ ਬੋਲਿਆ, ਮਹਾਰਾਜ, ਮੇਰਾ ਕੀ ਕਿਸੇ ਵੀ ਹੋਰ ਵਿਅਕਤੀ ਦੀ ਇੰਨੀ ਹਿੰਮਤ ਨਹੀਂ ਕਿ ਉਹ ਰਾਜੇ ਦੇ ਹੁੰਦਿਆਂ ਹੀ ਰਾਣੀ ਨਾਲ ਸੌਂ ਜਾਵੇ। ਰਾਜੇ ਨੂੰ ਪੰਡਤ ਦੀ ਗੱਲ 'ਚ ਤਰਕ ਲੱਗਾ, ਪਰ ਉਹਨੇ ਸੋਚਿਆ ਕਿ ਇਹ ਆਪਣੀ ਮੌਤ ਤੋਂ ਬਚਣ ਲਈ ਝੂਠੀ ਕਹਾਣੀ ਬਣਾ ਰਿਹਾ ਹੋਵੇਗਾ। ਇਸ ਲਈ ਰਾਜੇ ਨੇ ਪੰਡਤ ਨੂੰ ਕਿਹਾ, ਜੇ ਤੇਰੀ ਗੱਲ ਸੱਚ ਹੈ ਕਿ ਅੱਜ ਹੀ ਤੇਰੀ ਮੌਤ ਦਾ ਦਿਨ ਹੈ, ਜਿਵੇਂ ਕਿ ਜਮਦੂਤ ਧਰਮਰਾਜ ਨੇ ਤੈਨੂੰ ਕਿਹਾ ਹੈ, ਤਾਂ ਅੱਜ ਤੇਰੀ ਮੌਤ ਦਾ ਕਾਰਨ ਮੈਂ ਨਹੀਂ ਬਣਾਂਗਾ। ਪਰ ਜੇ ਤੇਰੀ ਗੱਲ ਝੂਠੀ ਨਿਕਲੀ ਤਾਂ ਪੱਕਾ ਅੱਜ ਤੇਰੀ ਮੌਤ ਦਾ ਦਿਨ ਹੋਵੇਗਾ। ਕਿਉਂਕਿ ਜਿਹੜੇ ਰਾਜ ਤੋਂ ਪੰਡਤ ਆਇਆ ਸੀ, ਉਸ ਰਾਜ ਦਾ ਰਾਜਾ ਇਸ ਰਾਜੇ ਦਾ ਦੋਸਤ ਸੀ ਤੇ ਉਸੇ ਵੇਲੇ ਰਾਜੇ ਨੇ ਪੰਡਤ ਦੀ ਗੱਲ ਦਾ ਪ੍ਰਮਾਣ ਮੰਗਣ ਲਈ ਆਪਣੇ ਦੋ ਸੈਨਿਕਾਂ ਨੂੰ ਪੜੋਸੀ ਰਾਜੇ ਕੋਲ ਭੇਜਿਆ। ਉਹ ਦੋਨੋਂ ਸੈਨਿਕ ਸ਼ਾਮ ਨੂੰ ਵਾਪਸ ਪਰਤੇ ਤੇ ਆ ਕੇ ਦੱਸਿਆ ਕਿ ਮਹਾਰਾਜ, ਪੰਡਤ ਜੋ ਕਹਿ ਰਿਹਾ ਹੈ ਉਹ ਬਿਲਕੁਲ ਸੱਚ ਹੈ। ਪੜੋਸੀ ਰਾਜ ਦੇ ਰਾਜੇ ਨੇ ਪੰਡਤ ਦੇ ਰਹਿਣ ਦਾ ਸਾਰਾ ਬੰਦੋਬਸਤ ਪਿਛਲੇ ਛੇ ਮਹੀਨੇ ਤੋਂ ਆਪਣੇ ਹੀ ਮਹਿਲ 'ਚ ਕੀਤਾ ਹੋਇਆ ਹੈ। ਪੰਡਤ ਰਾਜੇ ਦਾ ਖਾਸ ਮਹਿਮਾਨ ਸੀ। ਕੱਲ੍ਹ ਸ਼ਾਮੀ ਰਾਜਾ ਆਖਰੀ ਵਾਰ ਪੰਡਤ ਨੂੰ ਉਹਦੇ ਕਮਰੇ 'ਚ ਮਿਲਿਆ ਸੀ ਤੇ ਉਸ ਤੋਂ ਬਾਅਦ ਇਹ ਪੰਡਤ ਇਸ ਰਾਜ ਵਿੱਚ ਕਿਵੇਂ ਪਹੁੰਚ ਗਿਆ, ਇਸ ਬਾਰੇ ਕੋਈ ਨਹੀਂ ਜਾਣਦਾ। ਇਸ ਲਈ ਉਸ ਰਾਜੇ ਦੇ ਮੁਤਾਬਕ ਇਸ ਪੰਡਤ ਨੂੰ ਫਾਂਸੀ ਦੀ ਸਜ਼ਾ ਦੇਣਾ ਠੀਕ ਨਹੀਂ ਹੈ। ਪਰ ਰਾਜੇ ਦੇ ਸਾਹਮਣੇ ਇੱਕ ਨਵੀਂ ਸਮੱਸਿਆ ਸੀ ਕਿ ਉਹਨੇ ਬਿਨਾਂ ਪੂਰੀ ਗੱਲ ਜਾਣੇ ਪੰਡਤ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਸੀ। ਇਸ ਲਈ ਜੇ ਪੰਡਤ ਨੂੰ ਫਾਂਸੀ ਨਹੀਂ ਦਿੱਤੀ ਜਾਂਦੀ ਤਾਂ ਰਾਜੇ ਦੇ ਵਚਨ ਦਾ ਅਪਮਾਨ ਹੋ ਜਾਵੇਗਾ, ਪਰ ਜੇ ਰਾਜੇ ਦੀ ਗੱਲ ਦਾ ਮਾਣ ਰੱਖਿਆ ਜਾਵੇ ਤਾਂ ਬਿਨਾਂ ਵਜ੍ਹਾ ਹੀ ਇੱਕ ਨਿਰਦੋਸ਼ ਵਿਅਕਤੀ ਦੀ ਮੌਤ ਹੋ ਜਾਵੇਗੀ। ਰਾਜੇ ਨੇ ਆਪਣੇ ਸਾਰੇ ਮੰਤਰੀਆਂ ਕੋਲੋਂ ਇਸ ਮਾਮਲੇ ਲਈ ਸੁਝਾਅ ਮੰਗੇ ਤਾਂ ਮੰਤਰੀਆਂ ਨੇ ਰਾਜੇ ਨੂੰ ਸਲਾਹ ਦਿੱਤੀ ਕਿ ਪੰਡਤ ਨੂੰ ਇੱਕ ਕੱਚੇ ਸੂਤ ਦੇ ਧਾਗੇ ਨਾਲ ਫਾਂਸੀ ਦੇ ਦਿੱਤੀ ਜਾਵੇ। ਇਹਦੇ ਨਾਲ ਤੁਹਾਡਾ ਵਚਨ ਵੀ ਪੂਰਾ ਹੋ ਜਾਵੇਗਾ ਤੇ ਕੱਚੇ ਸੂਤ ਦੇ ਧਾਗੇ ਨਾਲ ਪੰਡਤ ਨੂੰ ਫਾਂਸੀ ਵੀ ਨਹੀਂ ਲੱਗੇਗੀ ਤੇ ਉਸ ਦੀ ਜਾਨ ਵੀ ਬਚ ਜਾਵੇਗੀ। ਰਾਜੇ ਨੂੰ ਮੰਤਰੀਆਂ ਦਾ ਇਹ ਸੁਝਾਅ ਠੀਕ ਲੱਗਾ ਤੇ ਉਹਨੇ ਉਸੇ ਤਰ੍ਹਾਂ ਕਰਨ ਦਾ ਹੁਕਮ ਦਿੱਤਾ। ਪੰਡਤ ਲਈ ਕੱਚੇ ਸੂਤ ਦੇ ਧਾਗੇ ਨਾਲ ਫਾਂਸੀ ਦਾ ਫੰਦਾ ਬਣਾਇਆ ਗਿਆ ਤੇ ਨਿਯਮ ਅਨੁਸਾਰ ਪੰਡਤ ਨੂੰ ਫਾਂਸੀ ਤੇ ਚੜਾਇਆ ਜਾਣ ਲੱਗਾ। ਸਾਰੇ ਬਹੁਤ ਖੁਸ਼ ਸਨ ਕਿ ਨਾ ਤਾਂ ਪੰਡਤ ਦੀ ਮੌਤ ਹੋਵੇਗੀ ਤੇ ਨਾ ਹੀ ਰਾਜੇ ਦਾ ਵਚਨ ਖਾਲੀ ਜਾਵੇਗਾ। ਪੰਡਤ ਨੂੰ ਵੀ ਪੂਰਾ ਵਿਸ਼ਵਾਸ ਸੀ ਕਿ ਇਸ ਸੂਤ ਦੇ ਧਾਗੇ ਨਾਲ ਤਾਂ ਉਹਦੀ ਮੌਤ ਹੋ ਹੀ ਨਹੀਂ ਸਕਦੀ। ਪੰਡਤ ਫਾਂਸੀ ਤੇ ਚੜ੍ਹਨ ਲਈ ਤਿਆਰ ਹੋ ਗਿਆ, ਜਿਵੇਂ ਕਿ ਧਰਮਰਾਜ ਨੇ ਭਵਿੱਖਬਾਣੀ ਕੀਤੀ ਸੀ ਕਿ ਤੁਸੀਂ ਖੁਦ ਹੀ ਆਪਣੀ ਫਾਂਸੀ ਨੂੰ ਸਵੀਕਾਰ ਕਰੋਗੇ। ਪਰ ਜਿਵੇਂ ਹੀ ਪੰਡਤ ਨੂੰ ਫਾਂਸੀ ਦਿੱਤੀ ਗਈ, ਸੂਤ ਦਾ ਧਾਗਾ ਤਾਂ ਟੁੱਟ ਗਿਆ, ਪਰ ਟੁੱਟਣ ਤੋਂ ਪਹਿਲਾਂ ਉਹਨੇ ਆਪਣਾ ਕੰਮ ਕਰ ਦਿੱਤਾ ਸੀ। ਪੰਡਤ ਦੇ ਗਲੇ ਦੀ ਇੱਕ ਨਸ ਸੂਤ ਦੇ ਧਾਗੇ ਨਾਲ ਕੱਟੀ ਜਾ ਚੁੱਕੀ ਸੀ ਤੇ ਪੰਡਤ ਜ਼ਮੀਨ ਤੇ ਡਿੱਗਿਆ ਤੜਫ ਰਿਹਾ ਸੀ। ਉਸ ਦਾ ਗਲਾ ਖੂਨੋ ਖੂਨ ਹੋਇਆ ਪਿਆ ਸੀ। ਦੇਖਦੇ ਹੀ ਦੇਖਦੇ ਪੰਡਤ ਦਾ ਪੂਰਾ ਸਰੀਰ ਸ਼ਾਂਤ ਹੋ ਚੁੱਕਿਆ ਸੀ। ਉੱਥੇ ਖੜੇ ਸਾਰੇ ਲੋਕ ਹੈਰਾਨ ਸਨ ਤੇ ਪੰਡਤ ਨੂੰ ਮਰਦਾ ਹੋਇਆ ਦੇਖ ਰਹੇ ਸਨ। ਕਿਸੇ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਕੱਚੇ ਸੂਤ ਦੇ ਧਾਗੇ ਨਾਲ ਵੀ ਕਿਸੇ ਦੀ ਮੌਤ ਹੋ ਸਕਦੀ ਹੈ, ਪਰ ਜੋ ਹੋਣਾ ਸੀ ਉਹ ਹੋ ਚੁੱਕਾ ਸੀ। ਕਿਸਮਤ ਨੇ ਆਪਣਾ ਕੰਮ ਕਰ ਦਿੱਤਾ ਸੀ। ਧਰਮਰਾਜ ਦੀ ਭਵਿੱਖਬਾਣੀ ਸੱਚ ਹੋ ਚੁੱਕੀ ਸੀ।
ਦੋਸਤੋ, ਗੀਤਾ ਵਿੱਚ ਸ਼੍ਰੀ ਕ੍ਰਿਸ਼ਨ ਨੇ ਕਿਹਾ ਹੈ ਕਿ ਜੋ ਹੋਣਾ ਹੁੰਦਾ ਹੈ ਉਹ ਹੋ ਕੇ ਹੀ ਰਹਿੰਦਾ ਹੈ। ਅਸੀਂ ਜਿੰਨੀ ਮਰਜ਼ੀ ਸਾਵਧਾਨੀ ਵਰਤ ਲਈਏ, ਜਿੰਨੇ ਮਰਜ਼ੀ ਢੰਗ ਤਰੀਕੇ ਲੱਭ ਲਈਏ, ਪਰ ਜੋ ਹੋਣਾ ਹੈ ਉਹ ਪਹਿਲਾਂ ਹੀ ਲਿਖਿਆ ਹੋਇਆ ਹੈ, ਜਿਹਨੂੰ ਅਸੀਂ ਥੋੜ੍ਹਾ ਜਿਹਾ ਵੀ ਇੱਧਰ ਉੱਧਰ ਨਹੀਂ ਕਰ ਸਕਦੇ। ਸ਼ਾਇਦ ਇਸੇ ਕਰਕੇ ਪਰਮਾਤਮਾ ਨੇ ਸਾਨੂੰ ਭਵਿੱਖ ਜਾਣਨ ਦੀ ਸ਼ਕਤੀ ਨਹੀਂ ਦਿੱਤੀ ਹੈ, ਤਾਂ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਜ਼ਿਆਦਾ ਬਿਹਤਰ ਤਰੀਕੇ ਨਾਲ ਜੀ ਸਕੀਏ। ਤੇ ਇਹੀ ਗੱਲ ਉਸ ਪੰਡਤ ਤੇ ਵੀ ਲਾਗੂ ਹੁੰਦੀ ਹੈ। ਜੇ ਪੰਡਤ ਨੇ ਯਮਦੂਤ ਕੋਲੋਂ ਆਪਣੀ ਮੌਤ ਬਾਰੇ ਨਾ ਪੁੱਛਿਆ ਹੁੰਦਾ ਤਾਂ ਛੇ ਮਹੀਨੇ ਰਾਜੇ ਦੇ ਮਹਿਲ ਵਿੱਚ ਕੈਦ ਰਹਿਣ ਨਾਲੋਂ ਜ਼ਿਆਦਾ ਵਧੀਆ ਜ਼ਿੰਦਗੀ ਜਿਉਂਦਾ। ਦੋਸਤੋ, ਇਸ ਵੀਡੀਓ ਤੋਂ ਤੁਸੀਂ ਕੀ ਸਿੱਖਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਲਾਈਕ ਜ਼ਰੂਰ ਕਰਿਓ ਤੇ ਅੱਗੇ ਵੀ ਸ਼ੇਅਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਲਈ ਸਬਸਕ੍ਰਾਈਬ ਕਰ ਲਓ ਸਾਡਾ ਚੈਨਲ Storyteller Punjab.